Good morning punjab channel ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਆਓ ਅੱਜ ਦੀਆਂ ਮੁੱਖ ਸੁਰਖੀਆਂ ਤੇ ਨਜ਼ਰ ਮਾਰੀਏ। ਪੰਜਾਬ ਸਰਕਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਮਜੀਠੀਆ ਖਿਲਾਫ ਸ਼ਿਕੰਜਾ ਕੱਸਦੇ ਹੋਏ ਕੱਲ ਇੱਕ ਹੋਰ ਵੱਡਾ ਫੈਸਲਾ ਲੈਂਦਿਆਂ ਮਜੀਠੀਆ ਦੀ ਜ਼ੈਡ ਪਲੱਸ ਸੁਰੱਖਿਆ ਵਾਪਸ ਲੈ ਲਈ। ਮਜੀਠੀਆ ਦੀ ਜ਼ੈਡ ਪਲੱਸ ਸੁਰੱਖਿਆ ਵਾਪਸ ਲੈਣ ਤੋਂ ਬਾਅਦ ਸੂਬੇ ਵਿੱਚ ਰਾਜਨੀਤਿਕ ਅਖਾੜਾ ਭਖ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਖਿਆ ਕਿ ਮਜੀਠੀਆ ਦੀ ਸੁਰੱਖਿਆ ਵਾਪਸ ਲੈ ਕੇ ਆਪ ਸਰਕਾਰ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਖਿਲਾਫ ਆਪਣੇ ਖਤਰਨਾਕ ਮਨਸੂਬਿਆਂ ਦੀ ਪੁਸ਼ਟੀ ਕਰ ਦਿੱਤੀ ਹੈ। ਉਹਨਾਂ ਆਪ ਸਰਕਾਰ ਦੇ ਇਸ ਫੈਸਲੇ ਨੂੰ ਅਕਾਲੀ ਦਲ ਖਿਲਾਫ ਸਾਜ਼ਿਸ਼ ਕਰਾਰ ਦਿੱਤਾ। ਉਧਰ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਵੀ ਮਜੀਠੀਆ ਦੀ ਸੁਰੱਖਿਆ ਵਾਪਸ ਲੈਣ ਦੀ ਨਿਖੇਧੀ ਕੀਤੀ। ਇਸ ਦਰਮਿਆਨ ਸੁਰੱਖਿਆ ਵਾਪਸ ਲੈਣ ਤੋਂ ਬਾਅਦ ਮੀਡੀਆ ਦੇ ਮੁਖਾਤਬ ਹੁੰਦੇ ਆਪਣੀ ਪਹਿਲੀ ਪ੍ਰਤੀਕਿਰਿਆ ਵਿੱਚ ਬਿਕਰਮ ਮਜੀਠੀਆ ਨੇ ਆਖਿਆ,
ਤੁਸੀਂ ਹੈਰਾਨ ਹੋਵੋਗੇ ਸਾਧ ਸੰਗਤ ਜੀ, ਜਦੋਂ bhagwant mann ਸਾਰੀਆਂ ਸਾਜ਼ਿਸ਼ਾਂ ਤੋਂ ਫੇਲ ਹੋ ਗਿਆ, ਹੁਣ ਮੈਨੂੰ ਐਕਸਪੋਜ਼ ਕਰਨਾ ਚਾਹੁੰਦਾ, ਕਿਉਂਕਿ ਇਹ ਚਾਹੁੰਦਾ ਕਿ ਸ਼ਾਇਦ ਇਹਨੂੰ ਮੂੰਹ ਬੰਦ ਕਰਾਉਣ ਦਾ ਤਰੀਕਾ ਹੀ ਹੈ ਕਿ ਇਹਨੂੰ ਜਦ ਕੋਈ ਹੋਊਗਾ ਨਹੀਂ ਨਾਲ ਹਿਫਾਜ਼ਤ ਵਾਲਾ ਤੇ ਕੋਈ ਗੋਲੀ ਮਾਰ ਜੂ। bhagwant mann ਨਾ ਇਸ ਤਰ੍ਹਾਂ ਚੁੱਪ ਨਹੀਂ ਕਰਨ ਵਾਲਾ ਮੈਂ। ਮੈਂ ਤੈਨੂੰ ਕਹਿ ਤਾ, ਤੂੰ ਹੁਣ ਪਤਾ ਲੱਗਿਆ ਮੇਰੇ ਤੇ ਇੱਕ ਨਵਾਂ ਕੇਸ ਬਣਾਉਣ ਲੱਗਿਆ। ਯਾਰ ਯੂਆਪਾ ਲਾਈ ਮੇਰੇ ਤੇ, ਕਿਉਂਕਿ ਡਰੱਗ ਤੋਂ ਬਾਅਦ ਤਾਂ ਸਾਰੇ ਕੇਸ ਛੋਟੇ ਪੈ ਜਾਣਗੇ, ਇਕੱਲਾ ਯੂਆਪਾ ਹੀ ਆ ਜਿਹੜਾ ਬਰਾਬਰ ਦਾ ਜਾਂ ਟਾਡਾ ਲੱਗੇ। ਆ ਡੀਏ ਸ਼ੀਏ ਤਾਂ ਸਭ ਕੰਮ ਨਿੱਕੇ ਮੋਟੇ ਪਰਚਿਆਂ ਦੀ ਮੈਨੂੰ ਕੋਈ ਚੜੀ ਲੱਥੀ। ਹਾਂ, ਜਾਂ ਗੋਲੀ ਵੱਜ, ਮੈਨੂੰ ਅਸੈਸੀਨੇਟ ਕਰਾ ਦਿਓ, ਮੈਨੂੰ ਮਰਵਾ ਦਿਓ ਸਿੱਧੂ ਮੂਸੇ ਵਾਲੇ ਵਾਂਗੂ। ਨਹੀਂ ਤਾਂ ਜੇ ਕਿਤੇ ਮੈਂ ਬਚ ਗਿਆ ਤੇ ਤੈਨੂੰ ਕਿਹਾ ਸੀ ਆ ਹਿੱਕ ਤੇ ਜ਼ੋਰ ਤੇ ਕਿਹਾ ਸੀ ਤੈਨੂੰ, ਠਾ ਤੇਰੇ ਤੇ ਵੱਜਾਂਗੇ, ਤੈਨੂੰ ਬੰਦਾ ਬਣਾ ਕੇ ਹਟਾਂਗੇ, ਤੈਨੂੰ ਐਕਸਪੋਜ਼ ਕਰਕੇ ਹਟਾਂਗੇ, ਔਰ ਇਹਦੇ ਲਈ ਭਾਵੇਂ ਜਾਨ ਵੀ ਜਾਣੀ ਪਵੇ ਨਾ, ਜਾਂਦੀ ਰਹੇ।
ਮੁਹਾਲੀ ਦੀ ਵਿਸ਼ੇਸ਼ ਅਦਾਲਤ ਨੇ ਸੱਤ ਸਾਲ ਪੁਰਾਣੇ ਜਬਰ ਜਨਾਹ ਮਾਮਲੇ ਦਾ ਨਿਪਟਾਰਾ ਕਰਦਿਆਂ ਪਾਸਟਰ ਬਜਿੰਦਰ ਸਿੰਘ ਨੂੰ ਕੱਲ ਉਮਰ ਕੈਦ ਤੇ ਇੱਕ ਲੱਖ ਰੁਪਏ ਜੁਰਮਾਨੇ ਦੀ ਸਜ਼ਾ ਸੁਣਾ ਦਿੱਤੀ। ਪਾਦਰੀ ਅਦਾਲਤ ਵਿੱਚ ਕੱਲ ਆਪਣੇ ਗੁਨਾਹਾਂ ਲਈ ਪਛਤਾਵਾ ਕਰਦਾ ਰਿਹਾ ਤੇ ਅਦਾਲਤ ਦੇ ਤਰਲੇ ਕੱਢਦਾ ਰਿਹਾ, ਪਰ ਉਸ ਦੀ ਕੋਈ ਵਾਹ ਨਾ ਚੱਲੀ। ਸੁਣਵਾਈ ਦੌਰਾਨ ਪਾਸਟਰ ਬਜਿੰਦਰ ਸਿੰਘ ਨੇ ਹੱਥ ਜੋੜ ਕੇ ਅਦਾਲਤ ਤੋਂ ਰਹਿਮ ਦੀ ਭੀਖ ਮੰਗੀ। ਉਸਨੇ ਆਖਿਆ ਕਿ ਉਸਦੇ ਛੋਟੇ ਬੱਚੇ ਹਨ ਤੇ ਪਤਨੀ ਵੀ ਬਿਮਾਰ ਹੈ ਤੇ ਉਸਦੀ ਲੱਤ ਵਿੱਚ ਵੀ ਰਾਡ ਪਾਈ ਹੋਈ ਹੈ। ਉਸਨੇ ਖੁਦ ਨੂੰ ਸੋਸ਼ਲ ਵਰਕਰ ਤੇ ਧਾਰਮਿਕ ਪ੍ਰਚਾਰਕ ਦੱਸਦਿਆਂ ਉਸ ਨੂੰ ਮਾਫ ਕਰਨ ਦੀ ਗੁਹਾਰ ਵੀ ਲਾਈ, ਪਰ ਅਦਾਲਤ ਨੇ ਆਖਿਆ ਕਿ ਦੋਸ਼ੀ ਨਾਲ ਕੋਈ ਵੀ ਲਿਹਾਜ਼ ਨਹੀਂ ਕੀਤਾ ਜਾ ਸਕਦਾ। ਅਦਾਲਤੀ ਫੈਸਲੇ ਤੋਂ ਬਾਅਦ ਪੀੜਤਾ ਤੇ ਉਸਦੇ ਵਕੀਲ ਨੇ ਵੀ ਸੰਤੁਸ਼ਟੀ ਜ਼ਾਹਰ ਕਰਦਿਆਂ ਆਖਿਆ,
तरह का स्टेटस था इस बंदे का कि इस बंदे ने जो है बेसिकली धार्मिक एक लीडर जिसको पापा जी पापा जी इनकी जो इनके फॉलोअर है वो कहा करते थे, स्पिरिचुअल लीडर के नाम पे ये मशहूर थे, जिनका काम ये होता है कि लोगों को मार्ग दिखाना होता है और जीवन में सही रास्ता दिखाना होता है। क्योंकि ये जो जुर्म है ये जो जुर्म है ऐसे किसी बंदे के द्वारा जब किया जाता है तो उसकी एग्जाम्पलरी सजा होना बहुत जरूरी हो जाता है, ताकि सारे समाज को एक मैसेज जाए कि एक तरह से ऐसा घिनौना काम दोबारा से कोई करने की हिम्मत ना कर सके। तो we are satisfied with the quantum of sentence, that is life imprisonment until last breath he has to stay behind the bars.
ਸੂਬੇ ਵਿੱਚ ਪੁਲਿਸ ਥਾਣਿਆਂ ਤੇ ਹੋ ਰਹੇ ਹਮਲਿਆਂ ਦਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਬੀਤੇ ਦਿਨ ਪਟਿਆਲਾ ਦੀ ਬਾਦਸ਼ਾਹਪੁਰ ਪੁਲਿਸ ਚੌਂਕੀ ਤੇ ਇੱਕ ਜ਼ੋਰਦਾਰ ਧਮਾਕਾ ਹੋਇਆ। ਇਸ ਧਮਾਕੇ ਨਾਲ ਪੁਲਿਸ ਚੌਂਕੀ ਤੇ ਉਸ ਨਾਲ ਬਣੀਆਂ ਬਿਲਡਿੰਗਾਂ ਦੇ ਸ਼ੀਸ਼ੇ ਟੁੱਟ ਗਏ। ਇਸ ਧਮਾਕੇ ਵਿੱਚ ਕਿਸੇ ਤਰ੍ਹਾਂ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ। ਇਸ ਧਮਾਕੇ ਦੀ ਜ਼ਿੰਮੇਵਾਰੀ ਹੈਪੀ ਪਸ਼ੀਆ ਤੇ ਗੋਪੀ ਨਵਾਂ ਸ਼ਹਿਰੀਆ ਨੇ ਲਈ। ਉਹਨਾਂ ਆਖਿਆ ਕਿ ਹੁਣ ਇਹ ਧਮਾਕੇ ਮਾਝੇ ਤੋਂ ਬਾਅਦ ਸੂਬੇ ਦੇ ਹੋਰ ਹਿੱਸਿਆਂ ਵਿੱਚ ਕੀਤੇ ਜਾਣਗੇ ਤੇ ਦਿੱਲੀ ਨੂੰ ਵੀ ਨਿਸ਼ਾਨੇ ਤੇ ਲਿਆ ਜਾਵੇਗਾ। ਹਾਲਾਂਕਿ ਬੀਤੇ ਹਮਲਿਆਂ ਦੀ ਤਰ੍ਹਾਂ ਪੰਜਾਬ ਪੁਲਿਸ ਨੇ ਮੁੱਢਲੀ ਨਜ਼ਰੇ ਇਸ ਨੂੰ ਗ੍ਰਨੇਡ ਹਮਲਾ ਹੋਣ ਤੋਂ ਮੰਨਣ ਤੋਂ ਇਨਕਾਰ ਕਰ ਦਿੱਤਾ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਧਮਾਕਾ ਜ਼ਰੂਰ ਹੋਇਆ ਹੈ, ਪਰ ਕਿਸ ਚੀਜ਼ ਦਾ ਹੋਇਆ ਹੈ ਇਸ ਬਾਰੇ ਜਾਂਚ ਜਾਰੀ ਹੈ। ਇਸ ਦਰਮਿਆਨ ਕੱਲ ਪੰਜਾਬ ਪੁਲਿਸ ਦੇ ਕਾਊਂਟਰ ਇੰਟੈਲੀਜੈਂਸ ਵਿੰਗ ਅੰਮ੍ਰਿਤਸਰ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦ ਉਸਨੇ ਇੱਕ ਆਈਏਐਸ ਦੇ ਏਜੰਟ ਨੂੰ ਹੈਂਡ ਗ੍ਰਨੇਡਾਂ ਸਮੇਤ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕੀਤਾ ਮੁਲਜ਼ਮ ਜੈਵੀਰ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਜੋ ਕਿ ਅੱਜਕੱਲ੍ਹ ਲੁਧਿਆਣਾ ਵਿੱਚ ਰਹਿ ਰਿਹਾ ਹੈ। ਮੁੱਢਲੀ ਪੁੱਛਗਿੱਛ ਤੋਂ ਖੁਲਾਸਾ ਹੋਇਆ ਹੈ ਕਿ ਉਸ ਨੇ ਸੂਬੇ ਵਿੱਚ ਕਈ ਅਹਿਮ ਸਥਾਨਾਂ ਤੇ ਗ੍ਰਨੇਡ ਹਮਲਾ ਕਰਨਾ ਸੀ। ਪਟਿਆਲਾ ਵਿੱਚ ਕਰਨਲ ਬਾਠ ਦੀ ਪੁਲਿਸ ਮੁਲਾਜ਼ਮਾਂ ਦੁਆਰਾ ਕੁੱਟਮਾਰ ਕੀਤੇ ਜਾਣ ਦੇ ਮਾਮਲੇ ਵਿੱਚ ਬੀਤੇ ਦਿਨ ਕਰਨਲ ਬਾਠ ਦੇ ਪਰਿਵਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੁਲਾਕਾਤ ਕਰ ਸੰਤੁਸ਼ਟੀ ਜ਼ਾਹਰ ਕੀਤੀ ਗਈ ਸੀ, ਪਰ ਇਸ ਮੁਲਾਕਾਤ ਦੇ ਅਗਲੇ ਦਿਨ ਹੀ ਕਰਨਲ ਬਾਠ ਦਾ ਪਰਿਵਾਰ ਹੁਣ ਮੁੱਖ ਮੰਤਰੀ ਤੋਂ ਖਫਾ ਨਜ਼ਰ ਆ ਰਿਹਾ ਹੈ। ਦਰਅਸਲ ਮੁੱਖ ਮੰਤਰੀ ਨੇ ਕਰਨਲ ਬਾਠ ਦੇ ਪਰਿਵਾਰ ਨੂੰ ਭਰੋਸਾ ਦਿੱਤਾ ਸੀ ਕਿ ਸ਼ਾਮ ਛੇ ਵਜੇ ਤੱਕ ਉਹਨਾਂ ਨੂੰ ਇਸ ਮਸਲੇ ਤੇ ਇੱਕ ਵੱਡੀ ਰਾਹਤ ਦਿੰਦਿਆਂ ਕੋਈ ਨਾ ਕੋਈ ਐਲਾਨ ਕੀਤਾ ਜਾਵੇਗਾ, ਪਰ ਸਮਾਂ ਬੀਤਣ ਤੇ ਕਰਨਲ ਬਾਠ ਦਾ ਪਰਿਵਾਰ ਹੁਣ ਨਾਰਾਜ਼ ਹੋ ਗਿਆ ਹੈ। ਕਰਨਲ ਬਾਠ ਦੀ ਪਤਨੀ ਨੇ ਆਖਿਆ ਕਿ ਮੀਟਿੰਗ ਵਿੱਚ bhagwant mann ਨੇ ਉਹਨਾਂ ਨੂੰ ਇਨਸਾਫ ਦਾ ਭਰੋਸਾ ਦਿੱਤਾ ਸੀ, ਪਰ ਹੁਣ ਜਾਪ ਰਿਹਾ ਹੈ ਕਿ ਪੰਜਾਬ ਸਰਕਾਰ ਵੀ ਦੋਸ਼ੀ ਪੁਲਿਸ ਅਫਸਰਾਂ ਨਾਲ ਰਲ ਗਈ ਹੈ।
ਕੱਲ ਮੈਨੂੰ ਵੀਹ ਦਿਨਾਂ ਬਾਅਦ ਮੈਨੂੰ ਇੱਕ ਜਿਸ ਨੂੰ ਕਹਿੰਦੇ ਨੇ ਹੋਪ ਦਿਖੀ ਸੀਗੀ, ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਮੇਰੇ ਸਿਰ 'ਚ ਹੱਥ ਰੱਖ ਕੇ ਕਿਹਾ ਸੀ, ਬੱਚਾ ਤੈਨੂੰ ਜਸਟਿਸ ਮਿਲੇਗਾ।
ਹੋਰ ਉਹਨਾਂ ਨੇ ਆਪਣੇ ਓਐਸਡੀ ਨੂੰ ਕਿਹਾ ਸੀਗਾ ਕਿ ਛੇ ਵਜੇ ਮੈਡਮ ਨੂੰ ਤੁਸੀਂ ਫੋਨ ਕਰਕੇ ਅਪਡੇਟ ਦੇਣਾ ਹੈ। ਹੋਰ ਉਹਨਾਂ ਨੂੰ ਕਿਹਾ ਸੀ, ਤੁਹਾਨੂੰ ਇਨਸਾਫ ਮਿਲੇਗਾ, ਤੁਸੀਂ ਦੇਸ਼ ਦੀ ਬੇਟੀ ਨਹੀਂ, ਮੇਰੀ ਵੀ ਬੇਟੀ ਹੋ, ਤੁਹਾਨੂੰ ਇਨਸਾਫ ਮਿਲੇਗਾ। ਬਟ ਉਹ ਇਨਸਾਫ ਮੈਨੂੰ ਫੇਰ ਅੱਜ ਭਟਕਦਾ ਹੋਇਆ ਨਜ਼ਰ ਆ ਰਿਹਾ ਹੈ। ਜਿੱਦਾਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਇੱਕ ਸਾਜ਼ਿਸ਼ ਰਚ ਕੇ ਐਫ ਆਈ ਆਰ ਗਲਤ ਕਰਾਈ, ਸਸਪੈਂਸ਼ਨ ਗਲਤ ਕੀਤੀ, ਫਿਰ ਬਾਅਦ ਵਿੱਚ ਨਾਮ ਐਡ ਕੀਤੇ, ਜਿੱਦਾਂ ਉਹਨਾਂ ਨੇ ਸਾਡੇ ਨਾਲ ਇੱਕ ਗੇਮ ਖੇਡੀ, ਮੈਨੂੰ ਕਿਉਂ ਏਦਾਂ ਲੱਗ ਰਿਹਾ ਵਾਪਸ ਕਿ ਸ਼ਾਇਦ ਸਰਕਾਰ ਵੀ ਸਾਡੇ ਨਾਲ ਗੇਮ ਖੇਡ ਰਹੀ ਹੈ। ਮਾਨ ਸਾਹਿਬ, ਤੁਸੀਂ ਇੱਕ ਬੇਟੀ ਜਿਸ ਨੂੰ ਕੱਲ ਮੋੜਿਆ ਸੀ, ਕਿਹਾ ਕਿ ਤੁਹਾਨੂੰ ਜਸਟਿਸ ਮਿਲੇਗਾ, ਅੱਜ ਪੂਰੇ ਦੇਸ਼ ਤੇ ਪੰਜਾਬ ਦੀ ਬੇਟੀਆਂ, ਨੂੰਹਾਂ ਤੇ ਭੈਣਾਂ ਤੇ ਧੀਆਂ ਤੁਹਾਡੇ ਇਨਸਾਫ ਦਾ ਇੰਤਜ਼ਾਰ ਕਰ ਰਹੀਆਂ। ਹੋਰ ਤੁਸੀਂ ਇੱਕ ਵਾਰੀ ਵੀ ਮੈਨੂੰ ਉਸ ਤੋਂ ਬਾਅਦ ਕਿਸੇ ਨੇ ਤੁਹਾਡੇ ਆਫਿਸ ਤੋਂ ਫਿਰ ਕੰਟੈਕਟ ਨਹੀਂ ਕੀਤਾ। ਤੁਸੀਂ ਸਾਨੂੰ ਕੱਲ ਜਿਹੜਾ ਭਰੋਸਾ ਸਾਨੂੰ ਦਵਾਇਆ ਸੀਗਾ, ਉਹ ਭਰੋਸਾ ਫਿਰ ਮੈਨੂੰ ਟੁੱਟਦਾ ਨਜ਼ਰ ਆ ਰਿਹਾ।
ਸ਼ੰਭੂ ਅਤੇ ਖਨੌਰੀ ਬਾਰਡਰਾਂ ਤੇ ਕਿਸਾਨੀ ਮੋਰਚਿਆਂ ਤੇ ਪੰਜਾਬ ਪੁਲਿਸ ਦੁਆਰਾ ਕੀਤੀ ਗਈ ਕਾਰਵਾਈ ਤੋਂ ਬਾਅਦ ਸੂਬੇ ਦੇ ਕਿਸਾਨ ਸੰਗਠਨ ਸੂਬਾ ਸਰਕਾਰ ਨਾਲ ਕਾਫੀ ਖਫਾ ਹਨ। ਬੀਤੇ ਦਿਨ ਸੰਯੁਕਤ kissan morch ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਿਸਾਨਾਂ ਵੱਲੋਂ ਸੂਬੇ ਭਰ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਘਰਾਂ ਮੂਹਰੇ ਰੋਸ ਪ੍ਰਦਰਸ਼ਨ ਕੀਤੇ ਗਏ ਸਨ, ਜਿਨ੍ਹਾਂ ਵਿੱਚ ਕੁਝ ਥਾਵਾਂ ਤੇ ਝੜਪਾਂ ਵੀ ਹੋਈਆਂ ਸਨ। ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਵੀ ਮੁੱਖ ਮੰਤਰੀ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਕੱਲ ਇੱਕ ਪੱਤਰਕਾਰ ਮਿਲਣੀ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਿੱਛੂ ਤੱਕ ਕਹਿ ਦਿੱਤਾ।
ਮਾਨ ਸਾਹਿਬ ਨੂੰ ਤਾਂ ਇਹੀ ਸਲਾਹ ਹੈ ਵੀ ਭਰਾਵਾ, ਸੌਦਾ ਬਹੁਤ ਮਹਿੰਗਾ ਇਹ। ਜ਼ਬਰ ਕਰਨ ਵਾਲੇ ਜ਼ਬਰ ਕਰ ਜਾਂਦੇ ਨੇ, ਝੱਲਣ ਵਾਲੇ ਝੱਲ ਜਾਂਦੇ ਨੇ। ਇਹਦੀ ਕੀਮਤ ਬਹੁਤ ਦੇਣੀ ਪੈਂਦੀ ਹੈ ਗਾਂਹ। ਯਾਨੀ ਕਿਸੇ ਨੇ ਉਹ ਬਿੱਛੂ ਦਾ ਕਿਹਾ ਵੀ ਆਹ ਬਿੱਛੂ ਕੀ ਭਾਅ ਹੈ ਭਾਈ? ਕਹਿੰਦੇ ਵੀ ਇਹ ਤਾਂ ਡੇਢ ਸੌ ਦਾ। ਉਹ ਕਹਿੰਦੇ ਫਿਰ ਆਹ ਛੋਟੇ ਦਾ? ਕਹਿੰਦੇ ਇਹ ਵੀ ਡੇਢ ਸੌ ਦਾ। ਉਹ ਕਹਿੰਦੇ ਯਾਰ, ਮੈਂ ਤਾਂ ਹੁਣ ਛੋਟੇ ਦਾ ਮੁੱਲ ਇਸ ਕਰਕੇ ਕੀਤਾ ਵੀ ਇਹਦਾ ਘੱਟ ਹੈ। ਕਹਿੰਦੇ ਨਹੀਂ ਨਹੀਂ, ਤੈਨੂੰ ਐਵੇਂ ਹੀ ਘੱਟ ਲੱਗਦਾ, ਡੰਗ ਤਾਂ ਇੱਕੋ ਜਿਹਾ ਮਾਰਨਗੇ। bhagwant mann ਤੇ ਕੇਂਦਰ ਸਰਕਾਰ ਦੇ ਵਿੱਚ ਕੋਈ ਰੌਲਾ ਨਹੀਂ ਬਹੁਤਾ, ਇੱਕੋ ਜਿਹੀ ਨੀਤੀ ਤੇ ਚੱਲਦੇ ਨੇ, ਉਹੀ ਤਰੀਕਾ, ਉਹੀ ਡਾਂਗ ਫੇਰਨੀ ਵੀ ਮੈਂ ਮੁੱਖ ਮੰਤਰੀ, ਵੀ ਐ ਨਾ ਸਮਝੋ ਵੀ ਮੈਂ ਸਖਤੀ ਨਹੀਂ ਕਰਨ ਜਾਣਦਾ, ਮੈਂ ਸਖਤੀ ਬਹੁਤ ਕਰਨ ਜਾਣਦਾ, ਉਹ ਦਿਖਾਇਆ ਨਹੀਂ।
ਸੂਬਾ ਸਰਕਾਰ ਸੂਬੇ ਦੇ ਸਕੂਲੀ ਸਿੱਖਿਆ ਵਿੱਚ ਇੱਕ ਵੱਡਾ ਬਦਲਾਅ ਕਰਨ ਜਾ ਰਹੀ ਹੈ। ਇਸ ਦਾ ਖੁਲਾਸਾ ਕੱਲ ਮੁੱਖ ਮੰਤਰੀ ਨੇ ਈਟੀਟੀ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਦਿੰਦੇ ਸਮੇਂ ਲੁਧਿਆਣਾ ਵਿੱਚ ਕੀਤਾ। ਉਹਨਾਂ ਆਖਿਆ ਕਿ ਹੁਣ ਸਰਕਾਰੀ ਸਕੂਲਾਂ ਵਿੱਚ ਚਾਲੀ ਮਿੰਟ ਦਾ ਪੀਰੀਅਡ ਛੋਟਾ ਕਰਨ ਦੀ ਰਣਨੀਤੀ ਤੇ ਕੰਮ ਕੀਤਾ ਜਾ ਰਿਹਾ ਹੈ, ਤਾਂ ਜੋ ਵਿਦਿਆਰਥੀਆਂ ਤੇ ਪੜ੍ਹਾਈ ਦਾ ਬੋਝ ਘੱਟ ਕੀਤਾ ਜਾ ਸਕੇ। ਉਹਨਾਂ ਆਖਿਆ ਕਿ ਨਵੀਂ ਯੋਜਨਾ ਮੁਤਾਬਕ ਪੀਰੀਅਡ ਵੀਹ ਮਿੰਟ ਦਾ ਹੋਵੇਗਾ ਤੇ ਉਸ ਤੋਂ ਬਾਅਦ ਵਿਦਿਆਰਥੀਆਂ ਨੂੰ ਪੰਜ ਮਿੰਟ ਦੀ ਬ੍ਰੇਕ ਦਿੱਤੀ ਜਾਵੇਗੀ। ਹਾਲਾਂਕਿ ਉਹਨਾਂ ਇਹ ਵੀ ਦੱਸਿਆ ਕਿ ਫਿਲਹਾਲ ਇਸ ਪ੍ਰੋਗਰਾਮ ਨੂੰ ਟ੍ਰਾਇਲ ਦੇ ਆਧਾਰ ਤੇ ਕੁਝ ਸਕੂਲਾਂ ਵਿੱਚ ਲਾਗੂ ਕੀਤਾ ਜਾਵੇਗਾ ਤੇ ਬਾਅਦ ਵਿੱਚ ਇਸ ਦੇ ਨਤੀਜਿਆਂ ਤੇ ਗੌਰ ਕਰਨ ਤੋਂ ਬਾਅਦ ਸੂਬੇ ਭਰ ਵਿੱਚ ਲਾਗੂ ਕਰਨ ਤੇ ਵਿਚਾਰ ਕੀਤਾ ਜਾਵੇਗਾ।
ਪਟਿਆਲਾ ਵਿੱਚ ਇੱਕ ਦੋਸਤ ਨੇ ਆਪਣੇ ਹੀ ਦੋਸਤ ਦਾ ਆਈਫੋਨ ਦੇ ਲਾਲਚ ਵਿੱਚ ਕਤਲ ਕਰ ਦਿੱਤਾ। ਦਰਅਸਲ ਦੋਸਤ ਦੀ ਆਪਣੇ ਦੋਸਤ ਦੇ ਆਈਫੋਨ ਤੇ ਨਜ਼ਰ ਸੀ ਤੇ ਉਸ ਨੂੰ ਹਾਸਲ ਕਰਨ ਲਈ ਉਸ ਨੇ ਦੇਰ ਰਾਤ ਦੋਸਤ ਨੂੰ ਘਰੋਂ ਬਾਹਰ ਬੁਲਾ ਕੇ ਚਾਕੂ ਮਾਰ ਕੇ ਕਤਲ ਕਰ ਦਿੱਤਾ ਤੇ ਬਾਅਦ ਵਿੱਚ ਇਸ ਕਤਲ ਨੂੰ ਖੁਦਕੁਸ਼ੀ ਦੀ ਘਟਨਾ ਦੇਣ ਦੇ ਲਈ ਦੋਸਤ ਦੀ ਲਾਸ਼ ਨੂੰ ਰੇਲਵੇ ਟਰੈਕ ਤੇ ਰੱਖ ਦਿੱਤਾ। ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਦੋਸ਼ੀ ਦੀ ਉਮਰ ਸੋਲਾਂ ਸਾਲ ਦੱਸੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਭਰਤੀ ਮੁਹਿੰਮ ਖਤਮ ਕਰ ਦਿੱਤੀ ਹੈ ਤੇ ਅੱਜ ਤੋਂ ਪੰਜਾਬ ਭਰ ਵਿੱਚ ਜ਼ਿਲ੍ਹਾ ਤੇ ਸੂਬਾ ਡੈਲੀਗੇਟਾਂ ਦੀ ਚੋਣ ਆਰੰਭ ਕਰ ਦਿੱਤੀ ਜਾਵੇਗੀ। ਇਸ ਦਾ ਖੁਲਾਸਾ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਡਾਕਟਰ ਦਲਜੀਤ ਚੀਮਾ ਨੇ ਦੱਸਿਆ। ਉਹਨਾਂ ਆਖਿਆ ਕਿ ਇਸ ਭਰਤੀ ਮੁਹਿੰਮ ਦੌਰਾਨ ਸ਼੍ਰੋਮਣੀ ਅਕਾਲੀ ਦਲ ਨੇ ਲਗਭਗ ਛੱਬੀ ਲੱਖ ਦੇ ਕਰੀਬ ਲੋਕਾਂ ਨੂੰ ਪਾਰਟੀ ਦਾ ਮੈਂਬਰ ਬਣਾਇਆ ਹੈ। ਇਸ ਦਰਮਿਆਨ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪੰਜ ਮੈਂਬਰੀ ਅਕਾਲ ਤਖਤ ਦੀ ਕਮੇਟੀ ਵੱਲੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਜੋਰਾਂ ਸ਼ੋਰਾਂ ਨਾਲ ਵਿੱਢੀ ਜਾ ਰਹੀ ਹੈ। ਚੰਡੀਗੜ੍ਹ ਵਿੱਚ ਰਹਿੰਦੇ ਭਾਰਤੀ ਫੌਜ ਵਿੱਚੋਂ ਸੇਵਾ ਮੁਕਤ ਕਰਨਲ ਤੇ ਉਸ ਦੀ ਪਤਨੀ ਨੂੰ ਧੋਖੇਬਾਜ਼ਾਂ ਨੇ ਦਸ ਦਿਨ ਡਿਜੀਟਲ ਅਰੈਸਟ ਕਰਕੇ ਉਹਨਾਂ ਤੋਂ ਸਾਢੇ ਤਿੰਨ ਕਰੋੜ ਰੁਪਏ ਠੱਗ ਲਏ। ਕਰਨਲ ਨੇ ਪੁਲਿਸ ਨੂੰ ਸ਼ਿਕਾਇਤ ਵਿੱਚ ਦੱਸਿਆ ਕਿ ਉਸ ਨੂੰ ਅਠਾਰਾਂ ਮਾਰਚ ਨੂੰ ਇੱਕ ਅਣਜਾਣ ਨੰਬਰ ਤੋਂ WhatsApp phone ਆਇਆ। ਵਿਅਕਤੀ ਨੇ ਉਹ ਖੁਦ ਨੂੰ ਈਡੀ ਦਾ ਨੁਮਾਇੰਦਾ ਦੱਸਦੇ ਹੋਏ ਦੱਸਿਆ ਕਿ ਕਰਨਲ ਖਿਲਾਫ ਮਨੀ ਲਾਂਡਰਿੰਗ ਦਾ ਕੇਸ ਹੈ ਤੇ ਜਿਸ ਦੀ ਜਾਂਚ ਕਰਨੀ ਬਣਦੀ ਹੈ। ਵਿਅਕਤੀ ਨੇ ਕਰਨਲ ਤੇ ਉਸ ਦੀ ਪਤਨੀ ਨੂੰ ਆਪਣੇ ਘਰ ਵਿੱਚ ਕੈਦ ਰਹਿਣ ਤੇ ਹਰ ਸਮੇਂ ਫੋਨ ਚਾਲੂ ਰੱਖਣ ਦੀ ਹਦਾਇਤ ਦਿੱਤੀ। ਤਕਰੀਬਨ ਦਸ ਦਿਨ ਦੇ ਘਟਨਾਕ੍ਰਮ ਦੌਰਾਨ ਹੈਕਰ ਨੇ ਕਰਨਲ ਦੇ ਖਾਤਿਆਂ ਵਿੱਚੋਂ ਸਾਢੇ ਤਿੰਨ ਕਰੋੜ ਰੁਪਏ ਕਢਾ ਲਏ। ਆਮ ਆਦਮੀ ਪਾਰਟੀ ਦੇ ਸੂਬੇ ਦੀ ਕਾਰਜਕਾਰਨੀ ਕਮੇਟੀ ਦਾ ਕੱਲ ਲੁਧਿਆਣਾ ਵਿੱਚ ਸਮਾਗਮ ਹੋਇਆ, ਜਿਸ ਵਿੱਚ ਸੂਬੇ ਭਰ ਤੋਂ ਆਪ ਵਰਕਰਾਂ ਤੇ ਆਗੂਆਂ ਨੇ ਸ਼ਿਰਕਤ ਕੀਤੀ। ਇਸ ਸੰਮੇਲਨ ਵਿੱਚ ਅਰਵਿੰਦ ਕੇਜਰੀਵਾਲ ਨੇ ਪੰਜਾਬ ਵਿੱਚੋਂ ਨਸ਼ੇ ਖਤਮ ਕਰਨ ਦੀ ਸਹੁੰ ਖਾਧੀ। ਉਹਨਾਂ ਆਖਿਆ ਕਿ ਜਦੋਂ ਤੱਕ ਪੰਜਾਬ ਵਿੱਚੋਂ ਨਸ਼ਾ ਖਤਮ ਨਹੀਂ ਹੋ ਜਾਂਦਾ, ਉਹ ਟਿਕ ਕੇ ਨਹੀਂ ਬੈਠਣਗੇ। ਕੱਲ ਦੀ ਇਸ ਸੂਬਾ ਭਰ ਦੀ ਕਾਰਜਕਾਰਨੀ ਮੀਟਿੰਗ ਵਿੱਚ ਦਿੱਲੀ ਲੀਡਰਸ਼ਿਪ ਭਾਰੀ ਰਹੀ। ਅਰਵਿੰਦ ਕੇਜਰੀਵਾਲ ਤੋਂ ਇਲਾਵਾ ਮਨੀਸ਼ ਸਿਸੋਦੀਆ ਨੇ ਵੀ ਇਸ ਸੰਮੇਲਨ ਨੂੰ ਸੰਬੋਧਨ ਕੀਤਾ। ਉਧਰ ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਨਸ਼ਿਆਂ ਦੇ ਖਾਤਮੇ ਲਈ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕੱਲ ਲਗਾਤਾਰ ਤੇਤੀਵੇਂ ਦਿਨ ਸੂਬੇ ਵਿੱਚ ਪੁਲਿਸ ਨੇ ਇੱਕ ਸੌ ਸੰਤਾਲੀ ਥਾਵਾਂ ਤੇ ਛਾਪੇ ਮਾਰ ਕੇ ਪੰਜਾਹ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸੁਖਦੇਵ ਸਿੰਘ ਢੀਂਡਸਾ ਦੀ ਸਿਹਤ ਵਿੱਚ ਸੁਧਾਰ ਹੋਣ ਮਗਰੋਂ ਉਹਨਾਂ ਨੂੰ ਕੱਲ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚੋਂ ਛੁੱਟੀ ਮਿਲ ਗਈ। ਜ਼ਿਕਰਯੋਗ ਹੈ ਕਿ ਛੱਬੀ ਮਾਰਚ ਨੂੰ ਢੀਂਡਸਾ ਦੀ ਅਚਾਨਕ ਤਬੀਅਤ ਖਰਾਬ ਹੋਣ ਉਪਰੰਤ ਉਹਨਾਂ ਨੂੰ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ।
ਪੰਜਾਬ ਸਰਕਾਰ ਨੇ ਸੂਬੇ ਵਿੱਚ ਬੰਦ ਪਈਆਂ ਤਿੰਨ ਖੰਡ ਮਿੱਲਾਂ ਮੁੜ ਚਲਾਉਣ ਦੀ ਸਿਫਾਰਿਸ਼ ਕੀਤੀ ਹੈ। ਰਖੜਾ, ਜੀਰਾ ਤੇ ਤਰਨਤਾਰਨ ਖੰਡ ਮਿੱਲਾਂ ਸਾਲ ਦੋ ਹਜ਼ਾਰ ਛੇ ਤੋਂ ਬੰਦ ਹਨ, ਜਿਨ੍ਹਾਂ ਨੂੰ ਹੁਣ ਦੁਬਾਰਾ ਚਲਾਉਣ ਲਈ ਆਖਿਆ ਗਿਆ ਹੈ। ਇਹਨਾਂ ਤਿੰਨਾਂ ਮਿੱਲਾਂ ਨੂੰ ਲੰਮੇ ਸਮੇਂ ਲਈ ਲੀਜ਼ ਤੇ ਦੇਣ ਦਾ ਪ੍ਰਬੰਧ ਕਰਨ ਲਈ ਆਖਿਆ ਗਿਆ ਹੈ। ਮੰਨਿਆ ਜਾ ਰਿਹਾ ਹੈ ਕਿ ਇਹਨਾਂ ਖੰਡ ਮਿੱਲਾਂ ਨੂੰ ਪੱਚੀ ਜਾਂ ਪੰਜਾਹ ਸਾਲ ਲਈ ਲੀਜ਼ ਤੇ ਦੇ ਦਿੱਤਾ ਜਾਵੇਗਾ। ਮਾਰਚ ਮਹੀਨੇ ਵਿੱਚ ਜੀਐਸਟੀ ਅੰਕੜੇ ਕੇਂਦਰ ਸਰਕਾਰ ਨੂੰ ਖੁਸ਼ ਕਰਨ ਵਾਲੇ ਹਨ। ਮਾਰਚ ਮਹੀਨੇ ਵਿੱਚ ਜੀਐਸਟੀ ਦਸ ਫੀਸਦੀ ਵੱਧ ਕੇ ਇੱਕ ਪੁਆਇੰਟ ਛਿਆਨਵੇਂ ਲੱਖ ਕਰੋੜ ਰੁਪਏ ਹੋ ਗਿਆ, ਜੋ ਕਿ ਹੁਣ ਤੱਕ ਦਾ ਦੂਜਾ ਸਭ ਤੋਂ ਵੱਡਾ ਮਾਲੀਆ ਹੈ। ਇਸ ਦਰਮਿਆਨ ਪੰਜਾਬ ਸਰਕਾਰ ਤਰਫੋਂ ਵਿੱਤ ਮੰਤਰੀ ਹਰਪਾਲ ਚੀਮਾ ਨੇ ਵੀ ਕੱਲ ਮਾਲੀਏ ਸੰਬੰਧੀ ਅੰਕੜੇ ਪੇਸ਼ ਕਰਦਿਆਂ ਆਖਿਆ ਕਿ ਸੂਬਾ ਸਰਕਾਰ ਦੀਆਂ ਬਿਹਤਰ ਨੀਤੀਆਂ ਦੇ ਸਦਕਾ ਪਿਛਲੇ ਸਾਲ ਸੂਬਾ ਸਰਕਾਰ ਨੂੰ ਆਬਕਾਰੀ ਮਾਲੀਏ ਵਿੱਚ ਲਗਭਗ ਦਸ ਫੀਸਦੀ ਦਾ ਵੱਧ ਮਾਲੀਆ ਇਕੱਠਾ ਹੋਇਆ ਹੈ। ਉਹਨਾਂ ਆਖਿਆ ਕਿ ਸੂਬਾ ਸਰਕਾਰ ਦੀਆਂ ਨੀਤੀਆਂ ਦੇ ਚੱਲਦੇ ਆਬਕਾਰੀ ਮਾਲੀਏ ਵਿੱਚ ਦਸ ਹਜ਼ਾਰ ਸੱਤ ਸੌ ਤਰਤਾਲੀ ਕਰੋੜ ਰੁਪਏ ਕਮਾਏ ਗਏ, ਜੋ ਕਿ ਪਿਛਲੇ ਸਾਲ ਨਾਲੋਂ ਕਾਫੀ ਵੱਧ ਹਨ। ਉਹਨਾਂ ਜੀਐਸਟੀ ਮਾਲੀਏ ਵਿੱਚ ਵੀ ਪਿਛਲੇ ਵਰ੍ਹੇ ਨਾਲੋਂ ਤੇਰਾਂ ਫੀਸਦੀ ਵੱਧ ਮਾਲੀਆ ਇਕੱਠਾ ਹੋਣ ਦਾ ਦਾਅਵਾ ਕੀਤਾ। ਆਪਣੀਆਂ ਮੰਗਾਂ ਨਾ ਮੰਨੇ ਜਾਣ ਤੋਂ ਖਫਾ ਪੰਜਾਬ ਰੋਡਵੇਜ਼ ਮੁਲਾਜ਼ਮ ਦੀਆਂ ਵੱਖ-ਵੱਖ ਯੂਨੀਅਨਾਂ ਨੇ ਅੱਜ ਸੂਬੇ ਦੇ ਸਾਰੇ ਬੱਸ ਅੱਡੇ ਗਿਆਰਾਂ ਤੋਂ ਇੱਕ ਵਜੇ ਤੱਕ ਬੰਦ ਰੱਖਣ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਜਥੇਬੰਦੀ ਨੇ ਐਲਾਨ ਕੀਤਾ ਕਿ ਜੇਕਰ ਸੂਬਾ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਛੇ ਤੋਂ ਅੱਠ ਅਪ੍ਰੈਲ ਤੱਕ ਸੂਬੇ ਵਿੱਚ ਸਰਕਾਰੀ ਬੱਸਾਂ ਦਾ ਚੱਕਾ ਜਾਮ ਕੀਤਾ ਜਾਵੇਗਾ। ਅਪਰਾਧਿਕ ਅਨਸਰਾਂ ਤੇ ਨਜ਼ਰ ਰੱਖਣ ਲਈ ਪੰਜਾਬ ਪੁਲਿਸ ਨੂੰ ਹਾਈਟੈਕ ਕੀਤਾ ਜਾ ਰਿਹਾ ਹੈ। ਇਸੇ ਲੜੀ ਅਧੀਨ ਮੋਗਾ ਪੁਲਿਸ ਦੀ ਹੁਣ ਤੀਸਰੀ ਅੱਖ ਹੋਰ ਹਾਈਟੈਕ ਹੋ ਗਈ। ਮੋਗੇ ਵਿੱਚ ਮੁੱਖ ਸੜਕਾਂ ਤੇ ਮਹੱਤਵਪੂਰਨ ਸਥਾਨਾਂ ਤੇ ਲਗਭਗ ਸੌ ਦੇ ਕਰੀਬ ਸੀਸੀਟੀਵੀ ਕੈਮਰੇ ਲਾਏ ਗਏ ਹਨ, ਜੋ ਕਿ ਵਾਈਫਾਈ ਤਕਨੀਕ ਨਾਲ ਕੰਟਰੋਲ ਰੂਮ ਨਾਲ ਜੁੜ ਗਏ ਹਨ। ਮੋਗਾ ਦੇ ਐਸਐਸਪੀ ਨੇ ਦਾਅਵਾ ਕੀਤਾ ਕਿ ਇਹ ਕੈਮਰੇ ਚੌਵੀ ਘੰਟੇ ਸਮਾਰਟ ਕੰਟਰੋਲ ਰੂਮ ਵਿੱਚ ਲਾਈਵ ਫੁਟੇਜ ਪਹੁੰਚਾਉਣਗੇ ਤੇ ਅਪਰਾਧੀਆਂ ਤੇ ਹੁਣ ਨਜ਼ਰ ਰੱਖਣੀ ਆਸਾਨ ਰਹੇਗੀ। ਪੰਜਾਬ ਦੇ ਨਵੇਂ ਐਡਵੋਕੇਟ ਜਨਰਲ ਮਨਿੰਦਰਜੀਤ ਸਿੰਘ ਬੇਦੀ ਦੀ ਨਿਯੁਕਤੀ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਚੁਣੌਤੀ ਦੇ ਦਿੱਤੀ ਗਈ ਹੈ। ਪਟੀਸ਼ਨ ਵਿੱਚ ਇਸ ਨਿਯੁਕਤੀ ਨੂੰ ਨਾਜਾਇਜ਼, ਗੈਰ ਸੰਵਿਧਾਨਿਕ ਤੇ ਕਾਨੂੰਨ ਦੇ ਉਲਟ ਐਲਾਨਣ ਦੀ ਮੰਗ ਕੀਤੀ ਗਈ ਹੈ। ਇਹ ਪਟੀਸ਼ਨ ਮੋਹਾਲੀ ਦੇ ਇੱਕ ਵਿਅਕਤੀ ਵੱਲੋਂ ਦਾਇਰ ਕੀਤੀ ਗਈ ਹੈ। ਗੁਜਰਾਤ ਦੇ ਬਨਾਸਕਾਠਾ ਜ਼ਿਲ੍ਹੇ ਵਿੱਚ ਕੱਲ ਪਟਾਕਿਆਂ ਦੇ ਗੋਦਾਮ ਵਿੱਚ ਅੱਗ ਲੱਗਣ ਤੋਂ ਬਾਅਦ ਇਮਾਰਤ ਢਹਿ ਗਈ, ਜਿਸ ਕਰਕੇ ਇਸ ਹਾਦਸੇ ਵਿੱਚ ਇੱਕੀ ਵਿਅਕਤੀਆਂ ਦੀ ਮੌਤ ਹੋ ਗਈ ਤੇ ਛੇ ਦੇ ਕਰੀਬ ਜ਼ਖਮੀ ਹੋ ਗਏ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅੱਜ ਭਾਰਤ ਸਣੇ ਹੋਰ ਮੁਲਕਾਂ ਤੇ ਜਵਾਬੀ ਟੈਕਸ ਲਾਉਣ ਦਾ ਐਲਾਨ ਕਰਨਗੇ। ਜਵਾਬੀ ਟੈਕਸ ਲਾਉਣ ਦੇ ਐਲਾਨ ਤੋਂ ਪਹਿਲਾਂ ਕੱਲ ਟਰੰਪ ਨੇ ਦਾਅਵਾ ਕੀਤਾ ਕਿ ਉਹਨਾਂ ਨੂੰ ਉਮੀਦ ਹੈ ਕਿ ਇਹ ਟੈਕਸ ਲਾਉਣ ਤੋਂ ਪਹਿਲਾਂ ਪਹਿਲਾਂ ਭਾਰਤ ਅਮਰੀਕੀ ਵਸਤੂਆਂ ਤੇ ਲਾਏ ਜਾਣ ਵਾਲੇ ਟੈਕਸਾਂ ਨੂੰ ਘੱਟ ਕਰ ਦੇਵੇਗਾ। ਉਧਰ ਅਮਰੀਕਾ ਵੱਲੋਂ ਟੈਕਸ ਲਾਏ ਜਾਣ ਤੋਂ ਇੱਕ ਦਿਨ ਪਹਿਲਾਂ ਹੀ ਸ਼ੇਅਰ ਬਾਜ਼ਾਰ ਵਿੱਚ ਸਭ ਤੋਂ ਵੱਡੀ ਗਿਰਾਵਟ ਦਰਜ ਕੀਤੀ ਗਈ। ਕੱਲ ਬੰਬੇ ਸਟਾਕ ਐਕਸਚੇਂਜ ਲਗਭਗ ਤੇਰਾਂ ਸੌ ਅੰਕਾਂ ਦੇ ਨੁਕਸਾਨ ਨਾਲ ਬੰਦ ਹੋਇਆ। ਸ਼ਾਨਦਾਰ ਗੇਂਦਬਾਜ਼ੀ ਤੇ ਪ੍ਰਭ ਸਿਮਰਨ ਦੀ ਸ਼ਾਨਦਾਰ ਬੱਲੇਬਾਜ਼ੀ ਦੇ ਦਮ ਤੇ ਪੰਜਾਬ ਕਿੰਗਜ਼ ਨੇ ਕੱਲ ਆਈਪੀਐਲ ਦੇ ਮੈਚ ਵਿੱਚ ਲਖਨਊ ਜਾਇੰਟਸ ਨੂੰ ਉਸ ਦੇ ਘਰੇਲੂ ਮੈਦਾਨ ਵਿੱਚ ਆਸਾਨੀ ਨਾਲ ਹਰਾ ਦਿੱਤਾ। ਲਖਨਊ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਇੱਕ ਸੌ ਇਕਹੱਤਰ ਦੌੜਾਂ ਬਣਾਈਆਂ, ਜਦਕਿ ਜਿੱਤ ਲਈ ਲੋੜੀਂਦਾ ਇੱਕ ਸੌ ਬਹੱਤਰ ਦੌੜਾਂ ਦਾ ਟੀਚਾ ਪੰਜਾਬ ਨੇ ਸੋਲ੍ਹਵੇਂ ਓਵਰ ਵਿੱਚ ਹੀ ਦੋ ਵਿਕਟਾਂ ਦੇ ਨੁਕਸਾਨ ਤੇ ਹਾਸਲ ਕਰ ਲਿਆ।
ਇਸ ਦੇ ਨਾਲ ਹੀ ਅੱਜ ਦੀਆਂ ਖਾਸ ਖਬਰਾਂ ਦਾ ਬੁਲੇਟਿਨ ਸਮਾਪਤ ਹੁੰਦਾ ਹੈ। ਤੁਹਾਡਾ ਸਭ ਦਾ ਦਿਨ ਸ਼ੁਭ ਰਹੇ ਤੇ ਸਾਡੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।